ਪਿੰਡ ਮੁੱਧ ਬਸਤੀ ਧੀਆਂ ਧਿਆਣੀਆਂ ਨੇ ਕਰਵਾਇਆ ਤੀਆਂ ਦਾ ਸਮਾਗਮ। ਜੀ ਹਾਂ, ਹਲਕਾ ਜੀਰਾ ਦੇ ਕਸਬਾ ਮੱਲਾਂਵਾਲਾ ਖਾਸ ਦੇ ਅਧੀਨ ਪਿੰਡ ਮੁੱਧ ਬਸਤੀ ਚੋਂ ਕਰਵਾਇਆ ਗਿਆ ਤੀਆਂ ਦਾ ਸਮਾਗਮ ਹੋਇਆ ਸੰਪੰਨ। ਇਸ ਮੌਕੇ ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਂਦੀਆਂ ਪਿੰਡ ਦੀਆਂ ਮੁਟਿਆਰਾਂ ਵੱਲੋਂ ਬੋਲੀਆਂ ਪਾਈਆਂ ਗਈਆਂ ਅਤੇ ਭੈਣ ਘਰ ਭਰਾ ਵੱਲੋਂ ਸਾਉਣ ਦਾ ਸੰਧਾਰਾ ਲੈ ਕੇ ਆਉਣਾ, ਦੁੱਖ ਸੁੱਖ ਸਾਂਝਾ ਕਰਨਾ ਅਜਿਹੀਆਂ ਕਈ ਰਸਮਾਂ ਬੱਚਿਆਂ ਨਾਲ ਸਾਂਝੀਆਂ ਕੀਤੀਆਂ ਗਈਆਂ ਅਤੇ ਹੋਰ ਪੰਜਾਬ ਦੇ ਸੱਭਿਆਚਾਰ ਨੂੰ ਕਾਇਮ ਰੱਖਦਿਆਂ ਗਿੱਧਾ, ਬੋਲੀਆਂ, ਪੀਂਘਾਂ ਝੂਟਦੀਆਂ ਔਰਤਾਂ ਸੈਂਕੜਿਆਂ ਦੀ ਗਿਣਤੀ 'ਚ ਇਕੱਤਰ ਹੋਈਆਂ ਅਤੇ ਮੁਟਿਆਰਾਂ ਨੇ ਤੀਆਂ ਦੇ ਵਿਹੜੇ ਖੂਬ ਰੌਣਕਾਂ ਲਾਈਆਂ। ਇਸ ਮੌਕੇ ਠੰਡੇ, ਮਿੱਠੇ ਅਤੇ ਨਮਕੀਨ ਦਾ ਖਾਸ ਪ੍ਰਬੰਧ ਕੀਤਾ ਗਿਆ। ਤੀਆਂ ਦੇ ਸਮਾਗਮ 'ਚੋਂ ਨਗਰ ਨਿਵਾਸੀਆਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ ਅਤੇ ਪਿੰਡ ਦੀਆਂ ਔਰਤਾਂ ਨੇ ਵੱਧ ਚੜ੍ਹ ਕੇ ਤੀਆਂ ਵਿੱਚ ਭਾਗ ਲਿਆ। ਇਸ ਮੌਕੇ ਹਰਨੇਕ ਸਿੰਘ ਹਲਵਾਈ, ਪਵਨ ਢੋਲੀ, ਗੁਰਦੇਵ ਸਿੰਘ ਬਿੱਟੂ, ਕਿਰਨਜੀਤ ਕੌਰ ਧਰਮਪਤਨੀ ਹਰਨੇਕ ਸਿੰਘ, ਗੁਰਪ੍ਰੀਤ ਸਿੰਘ ਭੱਟੀ, ਮਲਵਈ ਗਿੱਧਾ ਮੱਲਾਂਵਾਲਾ ਖਾਸ, ਜਸਮੀਨ ਭੱਟੀ, ਰਾਜਵੀਰ ਕੌਰ ਭੱਟੀ, ਨਰਿੰਦਰ ਕੌਰ, ਰਾਜਵੀਰ ਕੌਰ ਭੱਟੀ, ਕੁਲਵਿੰਦਰ ਕੌਰ, ਬਲਵਿੰਦਰ ਕੌਰ, ਹਰਜੀਤ ਸਿੰਘ ਆਦਿ ਹਾਜ਼ਰ ਸਨ। ਦੇਖੋ ਮੱਲਾਂਵਾਲਾ ਖਾਸ ਤੋਂ ਰਾਜਵੀਰ ਸਿੰਘ ਚੂਰਾ ਦੀ ਵਿਸ਼ੇਸ਼ ਰਿਪੋਰਟ। ਹਾਂਜੀ।
ਸਾਰੇ ਤੋਂ ਪਹਿਲਾਂ ਮੈਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ। ਮੈਂ 11ਵੀਂ ਕਲਾਸ 'ਚ ਪੜ੍ਹਦੀ ਹਾਂ, ਕਾਮਰਸ ਸਟੂਡੈਂਟ। ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਤੇ ਅੱਜ ਅਸੀਂ ਪਿੰਡ ਮੁੱਧ ਬਸਤੀ ਵਿੱਚ ਤੀਆਂ ਦਾ ਤਿਉਹਾਰ ਲਗਾਇਆ ਸੀਗਾ ਤੇ ਅਸੀਂ ਇਹ ਪਹਿਲੀ ਵਾਰੀ ਉਪਰਾਲਾ ਕੀਤਾ ਤੇ ਮੈਂ ਚਾਹੁੰਦੀ ਹਾਂ ਕਿ ਰੱਬ ਦੀ ਮਿਹਰਬਾਨੀ ਨਾਲ ਅਸੀਂ ਹਰ ਸਾਲ ਇੱਦਾਂ ਦਾ ਤਿਉਹਾਰ ਮਨਾਈਏ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਜਿੱਦਾਂ ਦਾ ਅਸੀਂ ਤੀਆਂ ਦਾ ਤਿਉਹਾਰ।
ਅੱਜ ਮੁੱਧ ਬਸਤੀ ਚ ਰੌਣਕਾਂ ਸੀਗੀਆਂ।
ਹਾਂਜੀ, ਅੱਜ ਮੁੱਧ ਬਸਤੀ 'ਚ ਬਹੁਤ ਜ਼ਿਆਦੀਆਂ ਰੌਣਕਾਂ ਸੀਗੀਆਂ। ਵਿੱਚ ਮੈਂ ਸੋਚਦੀ ਹਾਂ ਕਿ ਬਹੁਤ ਸਾਰੀਆਂ ਕੁੜੀਆਂ ਵੱਧ ਚੜ੍ਹ ਕੇ ਭਾਗ ਲੈਣ। ਧੰਨਵਾਦ।
ਹਾਂ ਬੇਟਾ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਨੂੰ ਮੁੱਧ ਬਸਤੀ 'ਚ ਬਹੁਤ ਖੁਸ਼ੀ ਮਿਲੀ ਤੇ ਬਹੁਤ ਖੁਸ਼ੀ ਮਿਲੀ ਹੈ ਸਾਰਿਆਂ ਦੇ ਪਰਿਵਾਰ ਦੀ ਦਾ।
ਤੀਆਂ ਦਾ ਤਿਉਹਾਰ ਮਨਾਇਆ।
ਹਾਂਜੀ, ਤੀਆਂ ਦਾ ਤਿਉਹਾਰ
ਠੀਕ ਹੈ, ਠੀਕ ਹੈ।
ਵਾ।
ਰੌਣਕਾਂ ਸੀਗੀਆਂ।
ਹਾਂਜੀ, ਤੁਹਾਡਾ ਧੰਨਵਾਦ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਤੀਆਂ ਦਾ ਤਿਉਹਾਰ ਮਨਾਉਣ ਡਏ ਆ, ਸਾਰੇ ਪਰਿਵਾਰ ਦੇ ਸਹਿਯੋਗ ਨਾਲ ਮਨਾਉਣ ਡਏ ਆ। ਮੀਤ ਗੁਰਦੇਵ ਸਿੰਘ ਮੀਤ ਪ੍ਰਧਾਨ ਕਾਈ ਮੁੱਧ ਬਸਤੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਹੁਤ ਵਧੀਆ, ਤੁਹਾਨੂੰ ਲੱਖ ਲੱਖ ਵਧਾਈਆਂ ਜੀ ਆਉਣ ਦੀ ਮੀਡੀਆ ਦੇ ਵਾਸਤੇ। ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਗਿਆ।
ਹਾਂਜੀ, ਬਹੁਤ ਵਧੀਆ ਜੀ। ਅਸੀਂ ਤੀਆਂ ਦਾ ਤਿਉਹਾਰ ਮਨਾਇਆ। ਮੇਰੀ ਵਾਈਫ ਕਿਰਨਜੀਤ ਕੌਰ ਔਰ ਮੈਂ ਹਰਨੇਕ ਸਿੰਘ, ਮੇਰੇ ਹਾਂਜੀ, ਚਾਚਾ ਗੁਰਦੇਵ ਸਿੰਘ।
ਪਹਿਲੀ ਵਾਰੀ ਉਪਰਾਲਾ ਕੀਤਾ ਗਿਆ।
ਹਾਂਜੀ, ਸਾਰਿਆਂ ਨੇ ਰਲ ਕੇ ਸਹਿਯੋਗ ਦਿੱਤਾ ਇੱਕ ਦੂਜੇ ਨੂੰ ਤੇ ਇਸ ਵਾਰੀ ਅਸੀਂ ਤੀਆਂ ਦਾ ਤਿਉਹਾਰ ਮਨਾਉਣ ਦੀ ਮਹਾਰਾਜ ਨੇ ਸਾਨੂੰ ਬਲ ਬਖਸ਼ਿਆ ਜੀ।
ਠੀਕ। ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ ਜਿਹੜੇ ਚੈਨਲ ਵਾਲੇ ਲਾਈਵ ਆਏ ਆ, ਉਹਨਾਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ thanks ਕਰਦੇ, ਉਹਨਾਂ ਦਾ ਧੰਨਵਾਦ ਕਰਦੇ ਆ ਜਿਹੜੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ। ਦੂਜੀ ਗੱਲ ਇਹ ਆ ਕਿ ਇੱਥੇ ਤੀਆਂ ਲੱਗਣ ਦਾ ਮਹੱਤਵ ਕੀ ਹੈ? ਜਿਹੜਾ ਕਿ ਪਿੰਡ ਹੈ, ਪਿੰਡ ਦਾ ਬਹੁਤ ਏਕਾ ਹੈ, ਉਹਦੇ ਕਰਕੇ ਤੀਆਂ ਮਨਾਉਂਦੇ ਨੇ ਹਰ ਸਾਲ ਦੀ ਤਰ੍ਹਾਂ। ਜਿਹੜਾ ਇਹਨਾਂ ਦਾ ਸਾਰਾ ਪਿੰਡ ਹੈ, ਬਹੁਤ ਵਧੀਆ ਇਹਨਾਂ ਦਾ ਤਰੀਕੇ ਨਾਲ ਇਕਜੁੱਟ ਹੋ ਕੇ ਰਹਿੰਦਾ। ਅੱਜ ਇਹਨਾਂ ਨੇ ਸਾਨੂੰ ਸੇਵਾ ਕਰਨ ਦਾ ਇੱਥੇ ਮੌਕਾ ਬਖਸ਼ਿਆ, ਅਸੀਂ ਬਹੁਤ ਖੁਸ਼ ਹਾਂ।
ਪੂਰੇ ਪਿੰਡ ਦਾ ਸਹਿਯੋਗ ਸੀਗਾ?
ਹਾਂਜੀ, ਪੂਰੇ ਪਿੰਡ ਦਾ ਇਹਨਾਂ ਦੇ ਸਹਿਯੋਗ ਹੈ ਜੀ।
ਠੀਕ ਹੈ ਜੀ। ਇਹ ਕੋਸ਼ਿਸ਼ ਪਹਿਲੀ ਵਾਰ ਕੀਤੀ ਹੈ ਕਿ ਪਹਿਲਾਂ ਵੀ?
ਹਾਂਜੀ, ਪਹਿਲੀ ਵਾਰੀ।
ਪਹਿਲੀ ਵਾਰ ਕੀਤੀ।
ਇਹਨਾਂ ਨੇ ਪਹਿਲੀ ਵਾਰੀ ਕੋਸ਼ਿਸ਼ ਕੀਤੀ ਹੈ।
ਤੇ ਨਾਲ ਉਹਨਾਂ ਦੀ ਨੂੰਹ, ਇਹਨਾਂ ਨੇ ਫੁੱਲ ਬਟਾ ਫੁੱਲ
ਭਰਜਾਈਆਂ ਮਾਰੀ ਲੁੱਡੀ, ਨਾ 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 ਸਹੁਰੇ ਤੋਰ ਕੇ ਭਰਜਾਈਆਂ ਮਾਰੀ, ਨਾ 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 ਸਹੁਰੇ ਤੋਰ ਕੇ ਭਰਜਾਈਆਂ ਮਾਰੀ ਲੁੱਡੀ, ਨਾ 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 ਸਹੁਰੇ ਤੋਰ ਕੇ। ਹੋ ਪੈਂਦੀ ਆ ਵੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਹੋ ਪੈਂਦੀ ਆ ਵੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ। ਅੱਜ ਕੇ ਲੁੱਡੀ ਪੈਣ ਲੱਗੀ, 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 ਅੱਜ ਕੇ ਲੁੱਡੀ, ਅੱਜ ਕੇ ਲੁੱਡੀ ਪੈਣ ਲੱਗੀ, ਅੱਜ ਕੇ ਲੁੱਡੀ ਪੈਣ ਲੱਗੀ, ਅੱਜ ਕੇ ਲੁੱਡੀ ਪੈਣ ਲੱਗੀ, ਅੱਜ ਕੇ ਲੁੱਡੀ, ਅੱਜ ਕੇ ਲੁੱਡੀ ਪੈਣ ਲੱਗੀ, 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 ਅੱਜ ਕੇ ਪੈਂਦੀ ਆ ਵੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ। ਮੋੜ ਦੇ ਜਾਣ ਦੇ ਏ ਬੱਲੇ ਏ। ਲਓ ਜੀ, ਲੁੱਡੀ ਪੈਂਦੀ ਆ, ਪੈਂਦੀ ਆ ਵੀ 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 ਪੈਂਦੀ ਆ। ਮੋੜ ਦੇ ਜਾਣ ਦੇ ਏ ਬੱਲੇ ਏ ਸਵਾ ਏ। ਆਜੋ ਭੈਣ ਜੀ, ਲੈ ਆਓ ਆਗੋ। ਹੋ ਉੱਡੇ ਆਰ ਤਿਤਲੀ, ਉੱਡੇ ਪਾਰ ਤਿਤਲੀ,
ਉੱਡੇ ਆਰ ਤਿਤਲੀ, ਉੱਡੇ ਪਾਰ ਤਿਤਲੀ।
ਹੋ ਲਾ ਦੂੰ ਹਿੱਲਣ ਬਨੇਰੇ ਜਦੋਂ ਪਾਊਂਗੀ ਕਲੀ,
ਜਦੋਂ ਹਿੱਲਣ ਬਨੇਰੇ ਜਦੋਂ ਪਾਊਂਗੀ ਕਲੀ,
ਲਾ ਦੂੰ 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 ਹਿੱਲਣ ਬਨੇਰੇ ਜਦੋਂ ਪਾਊਂਗੀ ਕਲੀ।
ਹੋ ਵੱਡਿਆਂ ਘਰਾਂ ਦੀਆਂ ਕੁੜੀਆਂ ਆਈਆਂ ਛਾਪਾ ਥੱਲੇ ਪਾ ਕੇ, ਬਈ ਇੱਕ ਕੁੜੀ ਦੀ ਝਾਂਜਰ ਛਣਕੇ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ, ਹੋ ਪੈਂਦਾ ਬੋਹੜ ਦੇ ਥੱਲੇ ਗਿੱਧਾ ਕੁੜੀਆਂ ਦਾ, ਪੈਂਦਾ ਬੋਹੜ ਦੇ ਥੱਲੇ ਗਿੱਧਾ ਕੁੜੀਆਂ ਦਾ। ਹੋ ਬੱਲੇ ਬੱਲੇ ਬਈ ਧੂੜ ਪੱਟੀ ਮੇਲਣਾ ਨੇ,
ਬੱਲੇ ਬੱਲੇ ਬਈ ਧੂੜ ਪੱਟੀ ਮੇਲਣਾ ਨੇ,
ਹੋ ਬੱਲੇ ਬੱਲੇ ਬਈ ਧੂੜ ਪੱਟੀ ਮੇਲਣਾ ਨੇ,
ਬੱਲੇ ਬੱਲੇ ਬਈ ਧੂੜ ਪੱਟੀ ਮੇਲਣਾ ਨੇ।
ਹੋ ਆਈਆਂ ਘੱਗਰੇ ਸੂਪ ਦੇ ਪਾ ਕੇ,
ਧੂੜ ਪੱਟੀ ਮੇਲਣਾ ਨੇ,
ਆਈਆਂ ਘੱਗਰੇ ਸੂਪ ਦੇ ਪਾ ਕੇ,
ਧੂੜ ਪੱਟੀ ਮੇਲਣਾ ਨੇ,
ਆਈਆਂ ਘੱਗਰੇ ਸੂਪ ਦੇ ਪਾ ਕੇ,
ਧੂੜ ਪੱਟੀ ਮੇਲਣਾ ਨੇ,
ਆਈਆਂ ਘੱਗਰੇ ਸੂਪ ਦੇ ਪਾ ਕੇ,
ਧੂੜ ਪੱਟੀ ਮੇਲਣਾ ਨੇ। ਓ ਤੈਨੂੰ ਸਾਡੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ,
ਤੈਨੂੰ ਸਾਡੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ,
ਤੈਨੂੰ ਸਾਡੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ।